ਆ ਜਿੰਨੇ ਵੀ ਪਖੰਡੀ ਬੂਬਨੇ ਐ, ਪਖੰਡ ਕਰਦੇ ਆ, ਜਿਹੜੇ ਗਰੀਬ ਲੋਕਾਂ ਨੂੰ ਲੁੱਟਦੇ ਆ, ਭੋਲੇ ਭਾਲੇ ਲੋਕਾਂ ਨੂੰ, ਇਹ ਉਦੋਂ ਕਿੱਥੇ ਸੀ ਜਦੋਂ ਅੱਠ ਸੌ ਸਾਲ ਮੁਗਲਾਂ ਅਫਗਾਨਾਂ ਨੇ ਚੁੱਤੜ ਕੁੱਟੇ, ਦੋ ਸੌ ਸਾਲ ਅੰਗਰੇਜ਼ਾਂ ਨੇ ਪੁੜੇ ਕੁੱਟੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ? ਇਹ ਉਦੋਂ ਉਦੋਂ ਤਾਂ ਦਿਖਿਆ ਨਹੀਂ ਕੋਈ, ਉਦੋਂ ਕਿੱਥੇ ਤੇ ਇਹ? ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਤੁਸੀਂ ਪੰਜਾਬ ਦੀ ਗੱਲ ਕਰ ਲਓ, ਪੂਰੇ ਭਾਰਤ ਦੀ ਗੱਲ ਕਰ ਲਓ, ਆਸਥਾ ਦੇ ਨਾਂ ਤੇ ਠੱਗੀਆਂ ਗੁੰਮਰਾਹ ਕਰਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਜਿਹੜਾ ਅਸਲੀ ਜੜ ਹੁੰਦੀ ਹੈ, ਅਸਲੀ ਧਰਮ ਹੈ, ਉਹ ਤੋਂ ਦੂਰ ਕੀਤਾ ਜਾ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ, ਇਹ ਉਦੋਂ ਕਿੱਥੇ ਸੀ ਜਦੋਂ ਗਜਨੀ ਆ ਗਿਆ, ਕਦੇ ਗੌਰੀ ਆ ਗਿਆ, ਕਦੇ ਔਰੰਗਜ਼ੇਬ ਆ ਗਿਆ, ਕਦੇ ਕੋਈ ਆ ਗਿਆ? ਇਹ ਉਦੋਂ ਕਿੱਥੇ ਸੀ ਜਿਹੜੇ ਹੁਣ ਭੂਤ ਪ੍ਰੇਤ ਕੱਢਦੇ ਨੇ? ਇਹਨਾਂ ਨੂੰ ਪੁੱਛਦੇ ਆ, ਇਹ ਉਦੋਂ ਕਿੱਥੇ ਸੀ ਜਦੋਂ ਅੱਠ ਸੌ ਸਾਲ ਉਹਨਾਂ ਨੇ ਪੁੜੇ ਕੁੱਟੇ, ਫਿਰ ਗਾਹਾਂ ਦੋ ਸੌ ਸਾਲ ਅੰਗਰੇਜ਼ਾਂ ਨੇ ਛਾਂਗੇ ਕਿ ਨਹੀਂ ਛਾਂਗੇ ਚੰਗੇ? ਉਦੋਂ ਕਿੱਥੇ ਸੀ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਿੱਥੇ ਸੀ? ਇੱਕ ਵੀ ਕਿਉਂ ਨਹੀਂ ਇਹਨਾਂ ਚੋਂ ਉਦੋਂ ਦੇਸ਼ ਵਾਸਤੇ ਲੜ ਕੇ ਮਰਿਆ?